ਇਹ ਮਸਲਾ ਹੈ ਤੇ ਉਹਦੇ ਵਿੱਚ ਇਹਦੀ ਜਿਹੜੀ ਸੰਯੁਕਤ ਰਾਸ਼ਟਰ ਦੀ ਮੀਟਿੰਗ ਆ, ਠੀਕ ਹੈ ਜੀ, ਰਾਸ਼ਟਰ ਸੰਘ ਦੇ ਇਹ ਨਵੇਂ ਭਰ ਰਹੇ ਆ, ਜਿਨ੍ਹਾਂ ਦੇ ਆਇਡੈਂਟੀ ਕਾਰਡ ਤੇ ਜਾਂ ਨਿਯੁਕਤੀ ਪੱਤਰ ਜਿਹੜੇ ਸਾਡੀ ਹੈੱਡ ਆਫਿਸ ਤੋਂ ਆਉਣਗੇ ਨੈਸ਼ਨਲ ਚੇਅਰਮੈਨ ਜੀ ਤੋਂ, ਅਗਲੀ ਮੀਟਿੰਗ 'ਚ ਉਹਨਾਂ ਨੂੰ ਦਿੱਤੇ ਜਾਣਗੇ। ਬਹੁਤ ਸਾਰੀਆਂ ਵਿਚਾਰਾਂ ਹੋਈਆਂ ਨੇ ਤੇ ਗੱਲਾਂ ਸਾਂਝੀਆਂ ਕੀਤੀਆਂ ਗਈਆਂ ਤੇ ਬੇਨਤੀ ਮੈਂ ਇਹੀ ਕਰਦਾ ਵਾਂ ਕਿ ਸਾਡੀ ਸੰਸਥਾ ਦੇ ਤਕਰੀਬਨ ਤਕਰੀਬਨ ਜਿਹੜੇ ਮੈਂਬਰ ਆ, ਤੁਸੀਂ ਸਾਰੇ ਧਾਰੀਵਾਲ 'ਚ ਜਾਣਦੇ ਹੋ, ਕਿਸੇ ਨਾਲ ਵੀ ਕੋਈ ਮਨੁੱਖੀ ਅਧਿਕਾਰ ਦਾ ਧੱਕਾ ਹੁੰਦਾ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। 24 ਘੰਟੇ ਸਾਡੇ ਨੰਬਰ ਵਾ ਦੀ ਸੰਸਥਾ ਦੇ ਵੀ ਆ ਤੇ ਅਸੀਂ ਕੁਝ ਦਿਨਾਂ ਦੇ ਵਿੱਚ ਇੱਕ ਦਫ਼ਤਰ ਦਾ ਉਦਘਾਟਨ ਕਰ ਰਹੇ ਆ। ਉੱਥੇ ਹਰ ਵਕਤ ਤੁਹਾਨੂੰ ਬੰਦਾ ਮਿਲੇਗਾ, ਜਿਹਨੂੰ ਵੀ ਧਾਰੀਵਾਲ, ਗੁਰਦਾਸਪੁਰ ਜਾਂ ਪੂਰੇ ਪੰਜਾਬ 'ਚੋਂ ਵੀ ਕਿਸੇ ਨੂੰ ਸਾਡੀ ਮਦਦ ਦੀ ਲੋੜ ਆ ਤੇ ਅਸੀਂ ਉਹ ਮਦਦ ਕਰਾਂਗੇ। ਅੱਜ ਇੱਥੇ ਸਾਰੇ ਜ਼ਿਲ੍ਹੇ ਦੇ ਬਹੁਤ ਬਹੁਤ ਵਧੀਆ ਐਕਟਿਵ ਮੈਂਬਰ, ਜੋ ਬਹੁਤ ਲੀਡਰ ਨੇ ਔਰ ਜਿਹੜੇ ਅਹੁਦੇਦਾਰ ਨੇ, ਸਾਰੇ ਇੱਥੇ ਪਹੁੰਚੇ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ। ਅੱਜ ਦਾ ਇੱਕ ਮੁੱਦਾ ਵਾ ਕਿ ਸਾਡੇ ਜ਼ਿਲ੍ਹੇ ਦੀ ਟੀਮ 'ਚ ਦਾਸ ਨੂੰ ਜਦੋਂ ਜ਼ਿਲ੍ਹਾ ਪ੍ਰਧਾਨ ਤੋਂ ਪੰਜਾਬ ਪ੍ਰਧਾਨ ਦੀ ਡਿਊਟੀ ਲਾਈ ਗਈ ਹੈ ਤੇ ਜ਼ਿਲ੍ਹਾ ਪ੍ਰਧਾਨ ਦਾ ਅਹੁਦਾ ਖਾਲੀ ਆ, ਉਹਦੇ ਬਾਰੇ ਵੀ ਵਿਚਾਰਾਂ ਕੀਤੀਆਂ ਗਈਆਂ। ਨੈਕਸਟ ਮੀਟਿੰਗ ਹੋਏਗੀ, ਉਹਦੇ ਵਿੱਚ ਅਸੀਂ ਗੁਰਦਾਸਪੁਰ ਜ਼ਿਲ੍ਹੇ ਦਾ ਜਿਹੜਾ ਪ੍ਰਧਾਨ ਜਿਹੜਾ ਉਹ ਨਿਯੁਕਤ ਕੀਤਾ ਜਾਏਗਾ ਆਪਣੀ ਨੈਸ਼ਨਲ ਟੀਮ ਦੇ ਨਾਲ ਵਿਚਾਰ ਕਰਕੇ। ਇੰਨੀਆਂ ਗੱਲਾਂ ਦੇ ਨਾਲ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਇੱਥੇ ਦਫ਼ਤਰ ਮੀਟਿੰਗ ਹੋਈ ਆ ਤੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਅੱਜ ਬਹੁਤ ਬਹੁਤ ਧੰਨਵਾਦ ਆ ਜਿਹੜੇ ਸਾਡੇ ਇਸ ਵੀਰ ਭਰਾ ਸਾਰੇ ਸਹਿਯੋਗ ਦਿੱਤਾ ਆ। ਇੱਥੇ ਕੁਝ ਸਮੇਂ ਤੱਕ ਆਪਾਂ ਇੱਥੇ ਉਦਘਾਟਨ ਕਰਾਂਗੇ, ਦਫ਼ਤਰ ਖੋਲ੍ਹਿਆ ਜਾਏਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਬੋਲੋ ਜੀ, ਅੱਜ ਮੀਟਿੰਗ ਹੋਈ ਆ, ਪਹੁੰਚੇ ਜੇ, ਕਿਹੜੇ ਕਿਹੜੇ ਮੁੱਦੇ ਆ ਤੇ ਚਰਚਾ ਹੋਈ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਹਿਊਮਨ ਰਾਈਟ ਸੰਸਥਾ ਦੀ ਮੀਟਿੰਗ ਜਿਹੜੀ ਆ ਸਰਦਾਰ ਗੁਰਮੇਜ ਸਿੰਘ ਦੇ ਆਪਣੇ ਪ੍ਰਬੰਧ ਦੇ ਹੇਠ ਹੋਈ ਆ ਤੇ ਸਾਡੇ ਤਿੰਨ ਚਾਰ ਨਵੇਂ ਮੈਂਬਰ ਵੀ ਵਿੱਚ ਨਿਯੁਕਤ ਹੋਏ ਨੇ। ਸਾਡੀ ਸੰਸਥਾ ਦੇ ਵਿੱਚ ਦੋ ਤਿੰਨ ਫੈਸਲੇ ਲਏ ਗਏ ਨੇ। ਇੱਕ ਤੇ ਇੱਕ ਸਾਡਾ ਜਿਹੜਾ ਹਿਊਮਨ ਰਾਈਟ ਦਾ ਦਫ਼ਤਰ ਆ, ਉਹਦਾ ਅਸੀਂ ਇੱਥੇ ਉਦਘਾਟਨ ਕਰਾਂਗੇ। ਦੂਜਾ, ਸਾਡੀ ਸੰਸਥਾ ਦੇ ਵਿੱਚ ਸਾਡੇ ਸੂਬਾ ਪ੍ਰਧਾਨ ਜੀ ਨੇ ਦੱਸਿਆ, ਅੱਜ ਹੋਰ ਵੀ ਇੱਕ ਸਾਡੇ ਮੈਂਬਰ ਭੋਗਪੁਰ ਤੋਂ ਆਏ ਸੀ, ਉਹਨਾਂ ਨੂੰ ਭੋਗਪੁਰ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ, ਜੋ ਕਿ ਉਹ ਦੂਸਰੇ ਦਫ਼ਤਰ ਦੇ ਵਿੱਚ।